ਇੱਕ ਇਨਸੀਡੈਂਟ ਜਿਹੜਾ ਰਿਪੋਰਟ ਹੋਇਆ ਸੀ, ਜਿਸ ਵਿੱਚ ਮਦਈ ਸੁਮਿਤ ਖੰਨਾ ਨੇ ਬਿਆਨ ਕੀਤਾ ਸੀ ਕਿ ਮੈਂ ਆਕਾਸ਼ ਐਵਨਿਊ ਦਾ ਰਹਿਣ ਵਾਲਾ ਹਾਂ ਤੇ ਸਾਡੇ ਗੁਆਂਢ ਵਿੱਚ ਹੀ ਇੱਕ ਜਿਹੜੀ ਆ ਲੜਕੀ ਕੋਹੀਨੂਰ ਜਿਹੜੀ ਰਹਿੰਦੀ ਹੈ, ਉਹ ਆਪਣੇ ਕੁੱਤੇ ਨੂੰ ਗਲੀ ਦੇ ਵਿੱਚ ਘੁਮਾ ਰਹੀ ਸੀ, ਤਾਂ ਮਦਈ ਦਾ ਕੁੱਤਾ ਵੀ ਗੇਟ ਵਿੱਚ ਖੜਾ ਸੀ। ਇਸ ਗੱਲ ਨੂੰ ਲੈ ਕੇ ਥੋੜੀ ਇਹਨਾਂ ਦੀ ਬਹਿਸਬਾਜ਼ੀ ਹੋ ਗਈ, ਤਾਂ ਕੋਹੀਨੂਰ ਲੜਕੀ ਨੇ ਜਿਹੜਾ ਵਾ ਮਦਈ ਦਾ ਗੇਟ ਜਿਹੜਾ ਵਾ ਖੜਕਾਇਆ ਤੇ ਉਹਨਾਂ ਮਦਈ ਦੀ ਜਿਹੜੀ ਆ ਜਿਹੜੀ ਵਾਈਫ ਹੈ ਅਰਸ਼ ਖੰਨਾ, ਉਹ ਬਾਹਰ ਆਈ ਤੇ ਇਸੇ ਦੌਰਾਨ ਹੀ ਇਹਨਾਂ ਦੀ ਜਿਹੜੀ ਆ ਉਲਾਂਭਾ ਦੇਣ ਤੋਂ ਬਹਿਸਬਾਜ਼ੀ ਸ਼ੁਰੂ ਹੋ ਗਈ। ਤਾਂ ਜਿਹੜੀ ਕੋਹੀਨੂਰ ਹੈ, ਕੋਹੀਨੂਰ ਤੇ ਕੋਹੀਨੂਰ ਦੀ ਮਾਤਾ ਨੇ, ਮਾਤਾ ਵੀ ਪਿੱਛੇ ਆ ਗਈ। ਇਹਨਾਂ ਨੇ ਅੰਦਰ ਐਂਟਰ ਕਰਕੇ ਉਹਨਾਂ ਦੇ ਇਹਨਾਂ ਦੀ ਅਰਸ਼ ਖੰਨਾ ਦੀ ਤੇ ਨਾਲ ਉਹਦੀ ਲੜਕੀ ਮੰਨਤ ਦੀ ਜਿਹੜੀ ਆ ਮਾਰ ਕੁਟਾਈ ਕੀਤੀ। ਤਾਂ ਇਸੇ ਦੌਰਾਨ ਹੀ ਬਾਅਦ ਦੇ ਵਿੱਚ ਜਿਹੜੇ ਆ ਇਹ ਥੋੜਾ ਬਾਹਰ ਨੂੰ ਚਲੇ ਗਏ ਤੇ ਮਗਰੇ ਹੀ ਉਹਨਾਂ ਦਾ ਜਿਹੜਾ ਵਾ ਕੰਵਰਪਾਲ, ਜੋ ਹੈ ਕੋਹੀਨੂਰ ਦਾ ਫਾਦਰ ਹੈ, ਉਹ ਵੀ ਅੰਦਰ ਉਹਨਾਂ ਦੇ ਆ- ਅਹ ਇੱਥੇ ਆ ਗਿਆ ਗੇਟ ਤੇ, ਤੇ ਉਹਨੇ ਆਉਂਦਿਆਂ ਹੀ ਜਿਹੜਾ ਵਾ ਫਾਇਰ ਸਿੱਧਾ ਜਿਹੜਾ ਮਦਈ ਸੁਮਿਤ ਖੰਨਾ ਵੱਲ ਕੀਤਾ ਤੇ ਜੋ ਮਦਈ ਦੇ ਮੁਤਾਬਕ ਕਿ ਮੈਂ ਥੋੜਾ ਸਾਈਡ ਤੇ ਹੋ ਗਿਆ ਤੇ ਜਿਹੜਾ ਫਾਇਰ ਹੈ ਉਹ ਸਿੱਧਾ ਅਹ, ਕੁੱਤੇ ਦੇ ਲੱਗਾ ਤੇ ਕੁੱਤਾ ਜ਼ਖਮੀ ਹੋ ਗਿਆ, ਜੋ ਕਿ ਜੇਰੇ ਇਲਾਜ ਹਸਪਤਾਲ ਹੈ ਜੀ। ਤੋ ਤੁਰੰਤ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਗਈ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜੀ ਆ ਕਾਰਵਾਈ ਜਲਦ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਤੁਰੰਤ ਕਾਰਵਾਈ ਕਰਦੇ ਹੋਏ ਆ ਜੋ ਕਿ ਕੰਵਰਪਾਲ ਸਿੰਘ, ਇਸ ਨੂੰ ਜਿਹੜੀ ਆ ਇਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਜੀ। ਅਗਲੀ ਤਫਤੀਸ਼ ਜਾਰੀ ਹੈ।